ਇੱਕ ਵਾਰ ਫੇਰ ਡੀਜ਼ਲ ਅਤੇ ਪੈਟਰੋਲ ਨਾ ਮਿਲਣ ਦੀ ਸੰਭਾਵਨਾ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿ ਹੁਣ 15 ਫਰਵਰੀ ਤੋਂ ਲੈ ਕੇ 22 ਫਰਵਰੀ ਤੱਕ ਸਾਨੂੰ ਇੱਕ ਵਾਰ ਫੇਰ ਪੈਟਰੋਲ ਪੰਪ ਦੇ ਬਾਹਰ ਲਾਈਨਾਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਪੰਜਾਬ ਪੈਟਰੋਲ ਐਸੋਸੀਏਸ਼ਨ ਵੱਲੋਂ ਇਹ ਵੱਡਾ ਫੈਸਲਾ ਲਿੱਤਾ ਗਿਆ ਹੈ ਕਿ 15 ਤਰੀਕ ਤੋਂ 22 ਤਰੀਕ ਤੱਕ ਸਾਨੂੰ ਜਿਹੜਾ ਤੇਲ ਹੈ, ਪੈਟਰੋਲ ਡੀਜ਼ਲ, ਉਹ ਪੈਟਰੋਲ ਪੰਪ ਦੇ ਵਿੱਚ ਨਹੀਂ ਮਿਲੇਗਾ ਤੇ ਪੈਟਰੋਲ ਪੰਪ ਜਿਹੜੇ ਨੇ ਉਹ ਬੰਦ ਰਹਿਣਗੇ। ਹਾਲਾਂਕਿ ਅਸੀਂ ਕੁਝ ਸਮਾਂ ਪਹਿਲਾਂ ਹੀ ਦੇਖਿਆ ਸੀ, ਜਦੋਂ ਹਿੱਟ ਐਂਡ ਰਨ ਕਾਨੂੰਨ ਬਣਿਆ ਸੀ, ਉਦੋਂ ਵੀ ਪੈਟਰੋਲ ਪੰਪਾਂ ਨੂੰ ਬੰਦ ਕੀਤਾ ਗਿਆ ਸੀ, ਜਦੋਂ ਸਾਨੂੰ ਪੈਟਰੋਲ ਪੰਪਾਂ ਦੇ ਵਿੱਚ ਲਾਈਨਾਂ ਦੇਖਣ ਨੂੰ ਮਿਲੀਆਂ ਸੀ, ਲੋਕੀ ਪੈਟਰੋਲ ਦੇ ਪਿੱਛੇ ਲੋਕਾਂ ਵਿੱਚ ਕਾਫੀ ਹਫੜਾ ਦਫੜੀ ਦੇਖਣ ਨੂੰ ਮਿਲੀ ਸੀ। ਉੱਥੇ ਹੀ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ 15 ਤਰੀਕ ਤੋਂ ਪਹਿਲਾਂ ਪਹਿਲਾਂ ਆਪਣੀਆਂ ਤੇਲ ਦੀਆਂ ਟੰਕੀਆਂ ਫੁੱਲ ਕਰਾ ਲਓ ਤੇ ਉਨੇ ਹੀ ਤੇਲ ਦੀ ਵਰਤੋਂ ਕਰੋ ਜਿੰਨੀ ਤੁਹਾਨੂੰ ਲੋੜ ਹੈ, ਕਿਉਂਕਿ ਐਂਬੂਲੈਂਸ ਨੂੰ ਸਭ ਤੋਂ ਜ਼ਿਆਦਾ ਤੇਲ ਦੀ ਜ਼ਰੂਰਤ ਹੁੰਦੀ ਹੈ ਤੇ ਉਹਨਾਂ ਲਈ ਵੀ ਤੇਲ ਬਚ ਜਾਵੇ, ਇਸ ਤਰ੍ਹਾਂ ਨਾਲ ਤੇਲ ਦੀ ਵਰਤੋਂ ਕਰੋ ਤੇ ਹੋ ਸਕੇ ਤਾਂ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਵਹੀਕਲ ਹੈ ਉਹਨੂੰ ਘੱਟ ਯੂਜ਼ ਕਰਨ ਦੀ ਕੋਸ਼ਿਸ਼ ਕਰੋ ਤੇ 15 ਤਰੀਕ ਤੋਂ ਪਹਿਲਾਂ ਪਹਿਲਾਂ ਆਪਣਾ ਜਿਹੜੀ ਟੈਂਕੀਆਂ ਨੇ ਉਹਨਾਂ ਨੂੰ ਫੁੱਲ ਕਰਾ ਲਓ, ਕਿਉਂਕਿ ਇਹ ਸੰਭਾਵਨਾ ਹੁਣ 15 ਤਰੀਕ ਤੋਂ 22 ਤਰੀਕ ਤੱਕ ਨੂੰ ਦੇਖਣ ਨੂੰ ਮਿਲੇਗੀ। ਜਿੱਥੇ ਕਿ ਇੱਕ ਵਾਰ ਫੇਰ ਹੁਣ ਪੰਜਾਬ ਪੈਟਰੋਲ ਐਸੋਸੀਏਸ਼ਨ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ 15 ਤੋਂ 22 ਫਰਵਰੀ ਤੱਕ ਹੁਣ ਜਿਹੜਾ ਪੈਟਰੋਲ ਅਤੇ ਡੀਜ਼ਲ ਹੈ ਉਹ ਪੈਟਰੋਲ ਪੰਪਾਂ ਦੇ ਵਿੱਚ ਨਹੀਂ ਮਿਲੇਗਾ ਤੇ ਇੱਕ ਵਾਰ ਫੇਰ ਤੋਂ ਜਿਹੜੀਆਂ ਪੈਟਰੋਲ ਪੰਪ ਦੇ ਬਾਹਰ ਲਾਈਨਾਂ ਸਾਨੂੰ ਦੇਖਣ ਨੂੰ ਮਿਲਣਗੀਆਂ। ਹਾਲਾਂਕਿ ਕੁਝ ਸਮਾਂ ਪਹਿਲਾਂ ਹੀ ਸਾਨੂੰ ਦੇਖਣ ਨੂੰ ਮਿਲਿਆ ਸੀ, ਜਦੋਂ ਸਰਕਾਰ ਵੱਲੋਂ ਹਿੱਟ ਐਂਡ ਰਨ ਕਾਨੂੰਨ ਬਣਾਇਆ ਗਿਆ ਸੀ, ਉਦੋਂ ਵੀ ਜਿਹੜਾ ਟਰੱਕ ਡਰਾਈਵਰ ਹੈ ਉਹਨਾਂ ਵੱਲੋਂ ਜਿਹੜਾ ਪੈਟਰੋਲ ਪੰਪ ਬੰਦ ਕਰ ਦਿੱਤੇ ਗਏ ਸੀ। ਪੈਟਰੋਲ ਪੰਪਾਂ ਵਿੱਚ ਤੇਲ ਮਿਲਣਾ ਔਖਾ ਹੋ ਗਿਆ ਸੀ, ਲੋਕਾਂ ਦੀਆਂ ਸਾਨੂੰ ਪੈਟਰੋਲ ਪੰਪਾਂ ਦੇ ਬਾਹਰ ਲਾਈਨਾਂ ਦੇਖਣ ਨੂੰ ਮਿਲੀਆਂ ਸੀ। ਉੱਥੇ ਹੀ ਹਾਲੇ ਤੱਕ ਇਸ ਗੱਲ ਦਾ ਚੰਗੀ ਤਰ੍ਹਾਂ ਨਾਲ ਤਾਂ ਪਤਾ ਨਹੀਂ ਲੱਗਿਆ ਕਿ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ, ਪਰ 15 ਤਰੀਕ ਤੋਂ 22 ਤਰੀਕ ਤੱਕ ਜਿਹੜਾ ਤੇਲ ਅਤੇ ਡੀਜ਼ਲ ਹੈ ਉਹ ਸਾਨੂੰ ਪੈਟਰੋਲ ਪੰਪਾਂ ਦੇ ਵਿੱਚ ਨਹੀਂ ਮਿਲੇਗਾ। ਉਸ ਤੋਂ ਪਹਿਲਾਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਣੇ ਆਪਣੇ ਟੈਂਕੀਆਂ ਫੁੱਲ ਕਰਾ ਲਓ, ਤੇਲ ਭਰਾ ਲਓ, ਕਿਉਂਕਿ ਬਾਅਦ ਦੇ ਵਿੱਚ ਲੋਕਾਂ ਨੂੰ ਇੱਕੋ ਦਮ ਪਤਾ ਲੱਗਣ ਤੇ ਖੱਜਲ ਖਰਾਬੀ ਹੁੰਦੀ ਹੈ ਜਦੋਂ ਤੇਲ ਨਹੀਂ ਮਿਲਦਾ। ਤੇ ਤੇਲ ਵੀ ਓਨਾ ਕੁ ਪਵਾਓ ਜਿੰਨੀ ਕਿ ਤੁਹਾਨੂੰ ਲੋੜ ਹੈਗੀ ਤੇ ਐਂਬੂਲੈਂਸ ਜਾਂ ਹੋਰ ਜਿਹੜੇ ਜਿਨ੍ਹਾਂ ਨੂੰ ਜ਼ਰੂਰੀ ਤੇਲ ਚਾਹੀਦਾ ਹੁੰਦਾ ਹੈ ਉਹ ਵੀ ਆਪਣੀਆਂ ਟੈਂਕੀਆਂ ਫੁੱਲ ਕਰਾ ਲੈਣ ਤੇ ਉਨੀ ਕੁ ਹੀ ਤੇਲ ਦੀ ਵਰਤੋਂ ਕਰੋ ਜਿੰਨੀ ਤੁਹਾਨੂੰ ਲੋੜ ਹੈ ਤੇ ਵੱਧ ਤੋਂ ਵੱਧ ਜੇ ਹੋ ਸਕੇ ਤਾਂ 5-6 ਦਿਨਾਂ ਲਈ ਆਪਣੇ ਵਾਹਨਾਂ ਦੀ ਘੱਟ ਵਰਤੋਂ ਕਰੋ।